ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੰਗਲ ਮਾਛੀਵਾੜਾ, ਮਾਛੀਵਾੜਾ ਸਾਹਿਬ ਵਿਖੇ। ਆਓ ਬੜੇ ਪ੍ਰੇਮ ਸਹਿਤ ਗੁਰੂ ਘਰ ਦੇ ਦਰਸ਼ਨ ਕਰੀਏ। ਸਭ ਤੋਂ ਪਹਿਲਾਂ ਅਸੀਂ ਸ਼ੀਤਲ ਜਲ, ਠੰਡਾ ਜਲ ਛਕਾਂਗੇ। ਉਸ ਤੋਂ ਉਪਰੰਤ ਅੰਦਰ ਆਪਣੇ ਪੈਰ ਧੋ ਕਰਕੇ ਗੁਰੂ ਦੇ ਦਰਸ਼ਨ ਦੀਦਾਰਿਆਂ ਵਾਸਤੇ ਅੰਦਰ ਨੂੰ ਰਵਾਨਾ ਹੋਵਾਂਗੇ। ਬੜੇ ਪ੍ਰੇਮ ਸਹਿਤ ਸਾਰੀਆਂ ਸੰਗਤਾਂ ਗੁਰੂ ਕੇ ਦਰਸ਼ਨ ਕਰ ਰਹੀਆਂ ਹਨ। ਇੱਥੇ ਦੇਗ ਵਰਤ ਲਈ ਜਾਂਦੀ ਹੈ। ਅੰਦਰ ਗੁਰੂ ਮਹਾਰਾਜ ਨੂੰ ਭੇਟ ਕਰਨ ਵਾਸਤੇ ਆਹ ਸ਼ਬਦ ਲਿਖਿਆ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬਹੁਤ ਹੀ ਸੁੰਦਰ ਤਸਵੀਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਇੱਥੋਂ ਸੰਗਤਾਂ ਪ੍ਰਸ਼ਾਦ ਪ੍ਰਵਾਨ ਕਰ ਰਹੀਆਂ ਹਨ। ਇਸ ਬੋਰਡ ਉੱਤੇ ਸੰਗਰਾਂਦ, ਮੱਸਿਆ, ਦਸਵੀਂ, ਪੂਰਨਮਾਸੀ ਅਤੇ ਗੁਰਪੁਰਬ ਲਿਖਿਆ ਹੋਇਆ ਹੈ। ਆਓ ਸਾਰੇ ਅੰਦਰ ਦੇ ਦਰਸ਼ਨ ਕਰੀਏ। ਰਾਗੀ ਜਥਾ ਕੀਰਤਨ ਕਰਦਾ ਹੋਇਆ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕਰਕੇ ਸੰਗਤਾਂ ਨੂੰ ਨਿਹਾਲ ਕਰ ਰਿਹਾ ਹੈ। ਸਾਰੀਆਂ ਸੰਗਤਾਂ ਇਕਾਗਰ ਚਿੱਤ ਹੋ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਰਾਤ ਦਾ ਸਮਾਂ ਹੈ, ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਹੋਈਆਂ ਹਨ ਦਰਸ਼ਨ ਦੀਦਾਰੇ ਕਰਨ ਵਾਸਤੇ। ਅਸੀਂ ਸਾਰੇ ਅੱਜ ਮਾਛੀਵਾੜਾ ਸਾਹਿਬ ਵਿਖੇ ਨਤਮਸਤਕ ਹੋ ਕਰਕੇ ਤਨ ਮਨ ਨਿਹਾਲ ਹੋ ਗਿਆ ਗੁਰੂ ਦਾ ਦਰਸ਼ਨ ਦੀਦਾਰਾ ਕਰਕੇ। ਗੁਰੂ ਸਾਹਿਬ ਜੀ ਨੇ ਕਿਹਾ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਕੀਰਤਨ ਸਰਵਣ ਕਰ ਰਹੇ ਸੀ, ਬਾਹਰ ਆਉਂਦਿਆਂ ਹੀ ਲਾਈਟ ਚਲੀ ਗਈ। ਇਹ ਜੋ ਦਰਖਤ ਹੈ, ਇੱਥੇ ਗੁਰੂ ਮਹਾਰਾਜ ਜੀ ਨੇ ਜਦ ਜੰਗਲ ਮਾਛੀਵਾੜੇ ਵਿੱਚ ਪਹੁੰਚੇ ਸਨ, ਇਸ ਦਰਖਤ ਦੇ ਹੇਠ ਕੁਝ ਸਮਾਂ ਆਰਾਮ ਕੀਤਾ ਸੀ ਅਤੇ ਸ਼ਬਦ ਫਰਮਾਇਆ ਸੀਗਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੋ ਥੋੜ੍ਹੇ ਸਮੇਂ ਬਾਅਦ ਲਾਈਟ ਜੋ ਵਾਪਸ ਆ ਗਈ, ਅਸੀਂ ਦੁਬਾਰਾ ਫਿਰ ਜਾ ਕਰਕੇ ਰੋਸ਼ਨੀ ਵਿੱਚ ਇਸ ਜੰਡ ਦੇ ਦਰਖਤ ਦੇ ਦਰਸ਼ਨ ਕੀਤੇ।
ਅਤੇ ਨਤਮਸਤਕ ਹੋਏ। ਸਾਰੇ ਪਾਸੇ ਦਰਸ਼ਨ ਦੀਦਾਰੇ ਕਰਦੇ ਹੋਏ ਅਸੀਂ ਫਿਰ ਜਿੱਥੇ ਗੁਰੂ ਮਹਾਰਾਜ ਜੀ ਨੇ ਖੂਹੀ ਸਾਹਿਬ ਵਿਖੇ ਪਹੁੰਚ ਕਰਕੇ ਜਲ ਛਕਿਆ ਸੀ, ਉੱਧਰ ਨੂੰ ਰਵਾਨਾ ਹੋਣਾ ਸੀ। ਉਸ ਤੋਂ ਪਹਿਲੇ ਅਸੀਂ ਫਿਰ ਇੱਕ ਵਾਰੀ ਆਪਣਾ ਕੈਮਰਾ ਉਸ ਸ਼ਬਦ ਉੱਤੇ, ਉਸ ਤੋਂ ਬਾਅਦ ਅਸੀਂ ਚਾਲੇ ਪੈ ਗਏ ਖੂਹੀ ਸਾਹਿਬ ਵੱਲ ਨੂੰ। ਖੂਹੀ ਸਾਹਿਬ ਉਹ ਸਾਹਮਣੇ ਖੂਹੀ ਸਾਹਿਬ ਹੈ। ਜਦ ਵੱਡਾ ਮੇਲਾ ਹੁੰਦਾ ਹੈ, ਇਸ ਦੀਵਾਨ ਵਿੱਚ ਕੀਰਤਨ ਦੀਵਾਨ ਕੀਤਾ ਜਾਂਦਾ ਹੈ। ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚਦੀਆਂ ਹਨ। ਉਹ ਸਾਹਮਣੇ ਲੰਗਰ ਹਾਲ ਹੈ। ਇਹ ਗੁਰਦੁਆਰਾ ਮਾਛੀਵਾੜਾ ਸਾਹਿਬ ਜੋ ਕਿ ਲੁਧਿਆਣੇ ਵਿੱਚ ਹੀ ਪੈਂਦਾ ਹੈ, ਜ਼ਿਲ੍ਹਾ ਲੁਧਿਆਣਾ ਪੈਂਦਾ ਹੈ। ਇਹ ਦਰਸ਼ਨ ਕਰੋ ਖੂਹੀ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਛਕਿਆ ਸੀ। ਪੁਰਾਤਨ ਸਮੇਂ ਦਾ ਜੋ ਖੂਹ ਹੈ, ਟਿੰਡਾਂ ਵਾਲਾ ਖੂਹ ਜਿਸ ਨੂੰ ਕਿਹਾ ਜਾਂਦਾ ਹੈ। ਇੱਧਰਲੀ ਸਾਈਡ ਜੋ ਖੂਹ ਹੈ, ਇਸ ਨੂੰ ਕਵਰ ਕੀਤਾ ਗਿਆ ਹੈ, ਕਿਉਂਕਿ ਕਈ ਲੋਕ ਵਿੱਚ ਪੈਸੇ ਜਾਂ ਸਿੱਕੇ ਸੁੱਟਦੇ ਹਨ। ਇਸ ਕਰਕੇ ਪ੍ਰਬੰਧਕਾਂ ਵੱਲੋਂ ਇਸ ਖੂਹ ਨੂੰ ਕਵਰ ਕੀਤਾ ਗਿਆ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਵਸਤੂ ਇਸ ਖੂਹ ਵਿੱਚ ਨਾ ਸੁੱਟੀ ਜਾਵੇ। ਜੋ ਜਲ ਹੈ, ਪਾਣੀ ਹੈ, ਉਸ ਨੂੰ ਦੂਸ਼ਿਤ ਨਾ ਕੀਤਾ ਜਾਵੇ। ਸਾਰੀਆਂ ਸੰਗਤਾਂ ਦਰਸ਼ਨ ਕਰੋ ਖੂਹੀ ਸਾਹਿਬ ਦੇ, ਮਾਛੀਵਾੜਾ ਸਾਹਿਬ ਵਿਖੇ, ਜਿੱਥੇ ਗੁਰੂ ਸਾਹਿਬ ਜੀ ਨੇ ਆ ਕਰਕੇ ਜਲ ਛਕਿਆ ਸੀ। ਸੋ ਅਸੀਂ ਵੀ ਜੋ ਕਿ ਇਸ ਖੂਹ ਵਿੱਚੋਂ ਪ੍ਰਬੰਧਕਾਂ ਵੱਲੋਂ ਇੱਕ ਪਾਈਪ ਰਾਹੀਂ ਬਾਹਰ ਜਲ ਕੱਢਿਆ ਗਿਆ, ਜਿੱਥੇ ਸੰਗਤਾਂ ਪਹੁੰਚ ਕੇ ਜਲ ਛਕਦੀਆਂ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਠੰਡ ਪਹੁੰਚਦੀ ਹੈ ਜਲ ਛਕ ਕੇ। ਉਸ ਤੋਂ ਉਪਰੰਤ ਗੁਰੂ ਮਹਾਰਾਜ ਦੇ ਜੋ ਸਾਹਮਣੇ ਸਰੂਪ ਹਨ, ਉਹਨਾਂ ਨੂੰ ਅਸੀਂ ਨਤਮਸਤਕ ਹੋਏ। ਜੋ ਜੇ ਅਸੀਂ ਦਿਨ ਵੇਲੇ ਇਸ ਜਗ੍ਹਾ ਦੇ ਦਰਸ਼ਨ ਕਰੀਏ, ਨਾਲ ਨਾਲ ਦਰਖਤ ਵੀ ਹਨ। ਇਹ ਐਂਟਰਸ ਗੇਟ ਹੈ ਅੰਦਰ ਆਉਣ ਵਾਸਤੇ ਅਤੇ ਬਾਹਰ ਜਾਣ ਵਾਸਤੇ। ਰਾਤ ਦਾ ਸਮਾਂ ਹੈ। ਸੰਗਤਾਂ ਫਿਰ ਵੀ ਦੂਰ ਦੁਰਾਡੇ ਤੋਂ ਪਹੁੰਚ ਕਰ ਕਰਕੇ ਗੁਰੂ ਘਰ ਦੇ ਦਰਸ਼ਨ ਕਰਦੀਆਂ ਹਨ। ਜਿਹੜੇ ਜ਼ਿਆਦਾ ਦੂਰੋਂ ਸੰਗਤਾਂ ਪਹੁੰਚਦੀਆਂ ਹਨ, ਉਹ ਰਾਤ ਨੂੰ ਇੱਥੇ ਰੈਣ ਬਸੇਰਾ ਵੀ ਕਰ ਲੈਂਦੇ ਹਨ।